ਸੌ ਸਾਲ ਤਾਂ ਹੋ ਗਿਆ ਘਰ ਨੂੰ ਹੁਣ।
ਹਾਂ, ਸੌ ਹੋ ਗਿਆ।
ਤੇ ਹੁਣ ਫਿਰ ਢਾਹ ਤਾ, ਇਹ ਕੀ ਚੱਕਰ, ਕੀ ਹਿਸਾਬ ਕਿਤਾਬ?
ਇੱਥੇ ਦੁਬਾਰਾ ਬਣਾਉਣਾ, ਨੀਵਾਂ ਨੂਵਾਂ ਬਾਹਲਾ ਹੋ ਗਿਆ, ਇੱਕ ਡਿੱਗਦਾ ਸੀਗਾ।
ਹਾਂ,
ਫੇਰ ਪੂਰ ਜੀ ਇੱਕ ਵਾਰੀ ਕਰਾ ਕੇ ਵੇਖੀ ਸੀ, ਪਰ ਬਣੀ ਨਹੀਂ ਗੱਲ।
ਨਹੀਂ ਉਹ ਬੰਦਿਆਂ ਨੂੰ ਵੀ ਸੌ ਸਾਲ ਹੋ ਗਿਆ ਬਾਹਰ ਗਿਆ ਨੂੰ।
ਉਹ ਤਾਂ ਹਾਂ, ਉਹ ਉਹਦੇ ਗਏ ਕੋਈ ਆ, ਆਪਾਂ ਤਾਂ ਵੇਖੀ ਨਹੀਂ ਕਿਤੇ।
ਹਾਂ ਹਾਂ, ਆਵੇ ਨਾ
ਹੂੰ ਚਾਲੀ ਕੁ ਸਾਲ ਪਹਿਲਾਂ ਬੁੱਲਾ ਕਹਿੰਦੇ ਆਏ ਸੀਗੇ।
ਨਾਂ ਵੀ ਲਿਖਿਆ ਉੱਤੇ ਨਾ ਇੱਕ
ਵੀਡੀਓ ਬਣਾ ਕੇ ਚੜਾਇਓ।
ਗੱਜਣ ਸਿੰਘ, ਤੇ ਗਾਂ ਕੀ ਲਿਖਿਆ?
ਸਪੁੱਤਰ।
ਗਾਂ ਨਾਂ ਨਹੀਂ ਪਤਾ।
ਗਾਂਹ ਨਹੀਂ ਪਤਾ ਆਪਾਂ ਨੂੰ ਤਾਂ।
ਅੱਛਾ, ਘਰ ਤਾਂ ਮਿੱਤਰਾ ਪੂਰਾ ਵਧੀਆ ਪਿਆ ਸੀ ਨਾ। ਇੱਥੇ ਬੈਠ ਕੇ ਚੱਕਦੀਆਂ ਉਦੋਂ ਤਾਂ ਸੀਗਾ।
ਹਾਂ, ਇੱਥੇ ਦਲਾਨ ਸੀਗਾ, ਇੱਧਰ ਇੱਧਰ ਬੈਠ ਕੇ ਇੱਧਰ ਦਲਾਨ ਜਿਹਾ ਸੀ।
ਡਬਲ ਆ ਨਾ ਇੱਟ, ਦੋ ਇੱਟਾਂ ਦਾ ਕੰਮ।
ਹਾਂ,
ਆਹੋ, ਉਦੋਂ ਤਾਂ ਸਾਰਾ ਕੁਝ ਸੀਗਾ ਹਨਾ, ਅੱਜ ਤਾਂ ਸਾਰਾ ਹੀ ਚੱਕਦਾ ਇੱਥੋਂ ਯਾਰ।
ਮੇਰੇ ਹਿਸਾਬ ਨਾਲ ਆਹੀ ਸੀ ਨਾ ਪੁਰਾਣਾ ਜਦ ਟੋਰੀ ਦਾ ਪਹਿਲਾਂ।
ਪਿੰਡ 'ਚ ਸਭ ਤੋਂ ਕਹਿੰਦਾ ਪਹਿਲਾ ਘਰ ਇਹ ਬਣਿਆ।
ਸਭ ਤੋਂ ਪੁਰਾਣਾ ਇਹ ਆ ਪੱਕਾ ਮੇਰੇ ਹਿਸਾਬ ਨਾਲ, ਸਭ ਤੋਂ ਪੁਰਾਣਾ। ਸੌ ਸਾਲ ਹੋ ਗਿਆ, ਸੌ ਸਾਲ ਹੋ ਗਿਆ।
ਪੱਕਾ ਇਹ ਸੀ। ਇੱਧਰੋਂ ਖਣੇ ਕਿੱਧਰੋਂ ਇੱਟ ਆਉਂਦੀ ਹੁੰਦੀ ਸੀ ਕਹਿੰਦੇ ਦੂਜਿਆਂ ਤੇ, ਗਧੀਆਂ ਤੇ, ਟਾਂਗਾਂ ਤੇ।
ਹੂੰ
ਨਹੀਂ, ਜਾਂ ਤਾਂ ਮੈਂ ਕਿਹਾ ਇਹ ਪੁਰਾਣਾ ਰਹਿ ਗਿਆ ਜਾਂ ਟੌਰੀ ਕੇ ਬਰਾਂਡਾ ਰਹਿ ਗਿਆ।
ਹੂੰ
ਹਾਂ, ਉਹ ਦਲਾਨ ਤੇ ਇੱਕ ਉਹਨਾਂ ਦਾ ਆਪਣੇ ਨੰਬਰਦਾਰਾਂ ਦਾ ਵੀ ਪੁਰਾਣਾ,
ਹਾਂ, ਇਹ ਤਾਂ
ਕਿਹੜੇ?
ਨੰਬਰਦਾਰਾਂ ਦਾ ਗੋਲੂ ਕਾ।
ਹਾਂ, ਗੋਲੂ ਗਾ।
ਨਹੀਂ, ਉਹ ਬਾਹਲੇ ਪੁਰਾਣੇ ਨਹੀਂ ਕਹਿ ਸਕਦਾ ਤੂੰ।
ਹਾਂ,
ਗੋਲੂ ਦਾ ਨਹੀਂ ਬੜਾ ਪੁਰਾਣਾ।
ਉਹ ਫੇਰ ਵੀ ਮਗਰ ਜਿਵੇਂ ਉਹ ਅਠਾਰਾਂ ਸੌ ਤਾਂ ਇਹ ਤਾਂ ਵੀ ਹੋ ਸਕਦਾ ਇਹ ਤਾਂ ਇਹ ਜਾਣੀ ਕਿ ਪਹਿਲਾਂ ਇਹ ਪਿਆ ਵੀ ਉਹ ਜਿਵੇਂ ਆਪਾਂ ਕਹਿੰਦੇ ਕਿ ਜਿਵੇਂ ਹੁਣ ਕੋਠੀਆਂ ਪੈਂਦੀਆਂ ਵੀ ਮਗਰੋਂ ਆ ਕੇ ਪਈ ਆ, ਉਹ ਚੀਜ਼ ਆ।
ਨਹੀਂ ਅਠਾਰਾਂ ਸੌ ਲਿਖਿਆ ਵਾ ਉਹਨਾਂ ਦਾ, ਅਠਾਰਾਂ ਸੌ ਨੱਬੇ ਲਿਖਿਆ ਉਹਨਾਂ ਦਾ। ਹੂੰ ਨਹੀਂ, ਆਹ ਵੇਖੋ ਕਿੰਨੇ ਬਣਾਉਂਦੇ ਹੁੰਦੇ ਸੀ ਨਾ ਉਦੋਂ ਆਹ ਦੂਜੇ ਉਹ ਆਲੇ ਜੇ।
ਇਹ ਵੇਖ ਤੂੰ, ਹੋਰ ਚੀਜ਼ ਵੇਖ, ਇਹਦੇ ਵਿੱਚ ਕੱਚੀਆਂ ਲਾਈਆਂ ਠੰਡੇ ਰਹਿਣ ਨੂੰ।
ਹਾਂ, ਅੱਛਾ ਕੱਚੀ ਆਟਾ ਏ।
ਹਾਂ, ਵਿੱਚ ਆਵੇ।
ਅੱਛਾ, ਵਿੱਚ ਇੱਕ ਇੱਕ ਵਾਰ ਕੱਚੀ ਦਾ ਹੈ।
ਹਾਂ, ਆਹ ਕੱਚੀ ਦਾ ਵਿੱਚ ਵੀ ਠੰਡੀਆਂ ਰਹਿਣ ਕੰਧਾਂ। ਹਾਂ, ਦੇਖਿਓ ਭਾਈ। ਪੂਰਾ ਮੈਂਬਰਾ।
ਆਹ ਕੱਲੇ ਬੱਤੇ ਖਰਾਬ ਹੋਏ ਆ, ਬੱਤੇ ਵੀ ਪੂਰੇ ਚੰਗੇ ਪਏ ਛੱਤ ਵਾਲੇ।
ਇਹ ਤਾਂ ਫਿਰ ਹੁਣ ਯਾਰ ਪਾਣੀ ਪੂਣੀ ਖੜਦਾ ਕਰ ਕੇਰ ਕੂਰ ਕਰਕੇ ਨਾ, ਜੇ ਖੁੱਲਦਾ ਖਾਂਦਾ ਰਹਿੰਦਾ ਕਰਦਾ ਫੇਰ।
ਪਾਣੀ ਪੂਣੀ ਨਾ ਹੋ ਗਿਆ ਵੀ ਥੋੜਾ ਜਿਹਾ ਖੋਲਿਆ ਨਹੀਂ ਨਾ। ਹਾਂ,
ਆਹ ਵੇਖ ਇਧਰ ਰਸੋਈ ਉਹ ਟਾਈਮਾਂ ਚ ਨਿੱਕੀ ਜੀ।
ਰਸੋਈ ਬਹੁਤ ਵਧੀਆ ਨਾ ਯਾਰ, ਉਹ ਰਸੋਈਆਂ ਕਿਹੜਾ ਜਾਣਦਾ ਸੀ ਯਾਰ ਨਾ।
ਹਾਂ, ਵੇਲਾ ਉਦੋਂ ਰਸੋਈਆਂ ਦਾ ਕੀ ਪਤਾ, ਅੰਦਰ ਰਸੋਈ ਨਾਲੇ ਉਹ ਟਾਈਮਾਂ ਚ ਸੌ ਸਾਲ ਪਹਿਲਾਂ ਦੀ ਗੱਲਾਂ।
ਸਹੀ ਗੱਲ ਹੈ। ਲੈ ਦਿਖਾਈ ਆਪਦੇ ਫੋਨ ਯਾਰ ਜਿਵੇਂ ਆ ਬਾਰੀਆਂ ਬੂਰੀਆਂ ਦੇਖ ਲੈ, ਹੁਣ ਕਿੱਥੇ ਯਾਰ ਆਹ ਗੱਲਾਂ ਰਹਿ ਗਈਆਂ ਨਾ। ਹੂੰ ਆਹ ਵੇ ਲਾ ਲਏ ਹਨਾ
ਹੂੰ ਆ ਵੇ ਆਹ ਚੀਜ਼ਾਂ ਲੱਕੜ ਦੀਆਂ।
ਆ ਲੱਕੜ ਦੇ ਕਿੱਲੇ
ਰਾਹ ਵੇਖ, ਉਹ ਦਿਨਾਂ ਉਹ ਟਾਈਮਾਂ 'ਚ ਪਰਛੱਤੇ ਸੀਗੇ।
ਪੜਛੱਤੇ। ਸਹੀ ਗੱਲ ਆ। ਇਹ ਯਾਰ ਪੁਰਾਣਾ ਵਿਰਸਾ ਸੀ, ਸਾਂਭ ਕੇ ਰੱਖਣ ਵਾਲਾ ਕੰਮ ਸੀ ਹੁਣ ਤਾਂ ਨਾ।
ਆ ਤੂੰ ਹੋਰ ਚੀਜ਼ ਹੋਰ ਚੀਜ਼ ਵੇਖ ਤੂੰ ਯਾਰ, ਹੁਣ ਦੀ ਲੱਕੜ ਤੇ ਉਦੋਂ ਦੀ ਲੱਕੜ ਨਾਲੇ ਕੋਈ ਕੇਅਰ ਨਹੀਂ, ਐ ਠੋਸ ਪਏ ਬਾਹਰ।
ਹੂੰ ਹੂੰ ਹਾਂ, ਸਹੀ ਗੱਲ ਆ। ਪੜਛੱਤਾ ਉਧਰ ਵੀ ਆ ਨਾ।
ਹਾਂ, ਪਹਿਲਾਂ ਇੱਥੇ ਬਾਲੀਆਂ ਸੀ, ਇਹ ਤੋਂ ਬਾਅਦ ਛੱਤ ਬਦਲੀ ਹੈ, ਫਿਰ ਗਾਡਰ ਬਦਲੇ।
ਹੂੰ
ਵੇਖੀ ਮੁੰਡਿਆ।
ਦੇਖ ਆ ਸੰਦੂਕ ਵੀ ਪੁਰਾਣਾ ਹੀ ਪਿਆ ਬਈ।
ਸੰਦੂਕ ਵੀ ਆਉਂਦਾ ਉਹਨਾਂ ਦਾ ਟਾਈਮਾਂ ਦਾ ਹੀ ਆ।
ਹੂੰ ਹੂੰ
ਹੂੰ, ਇੱਧਰ ਪਛੱਤਾ।
ਕਿੱਲ ਵੇਖ ਯਾਰ, ਸਾਰੇ ਪਾਸੇ ਲੱਕੜ ਦੇ ਉਵੇਂ ਪਏ ਆ ਨਾ। ਸਿਉਂਕ ਸੂੰਕ ਬਾਹਲੀ ਨਹੀਂ ਲੱਗੀ ਇਹ, ਕਹਿੰਦੀ ਕਿ ਮਾੜੀ ਮੋਟੀ ਸਿਉਂਕ ਆ।
ਨਾ ਨਾ, ਲੱਕੜ ਉਹੀ ਆ ਨਾ ਵੀ ਲੱਕੜ ਦਾ ਫਰਕ ਬਹੁਤ ਪੈਂਦਾ।
ਬਾਕੀ ਆਏ ਓਏ ਗਾਡਰਾਂ ਬੱਤੇ ਬੁੱਤੇ ਵੇਖ ਜਮਾਂ ਵਧੀਆ ਪਏ ਨਾ।
ਜਮਾਂ ਜਮਾਂ ਜਮਾਂ। ਪਹਿਲਾਂ ਬਾਲੀਆਂ ਸੀ ਲੱਕੜ ਦੀਆਂ ਤੇ ਉੱਤੇ ਫੱਟੇ ਜਿਹੇ ਫਰੇ ਜਿਹੇ ਪਾਏ ਹੁੰਦੇ ਸੀਗੇ ਪਹਿਲੀਆਂ 'ਚ।
ਹਾਂ, ਅੱਛਾ ਇਹ ਫਿਰ ਬਦਲੀ ਇਹ ਕਿੰਨੇ ਚਿਰ ਦੀ?
ਇਹ ਬਾਅਦ 'ਚ ਬਦਲੀ, ਬਾਅਦ 'ਚ ਮੇਰੇ ਹਿਸਾਬ ਨਾਲ ਇਹਨੂੰ ਬਦਲੀ ਨੂੰ ਵੀ ਹੋ ਸਕਦਾ ਵੀ ਸੌ ਅੱਸੀ ਸੌ ਸਾਲ ਹੋ ਗਏ ਹੋਣਗੇ।
ਪੰਜਾਹ ਸਾਲ ਹੋ ਗਏ। ਅੱਛਾ
ਅਬਲ ਹਾਂ।
ਘਰ ਨੂੰ ਜਾਣੀ ਸੌ ਸਾਲ ਪੱਕੀ ਗੱਲ ਆ ਵੀ ਸੌ ਹੋ ਗਿਆ ਇਹਨੂੰ।
ਸੌ ਤੋਂ ਜ਼ਿਆਦਾ ਹੀ ਹੋ ਗਿਆ ਹੋਣਾ। ਉਹ ਟਾਈਮਾਂ 'ਚ ਤਾਂ ਹੀ ਨਹੀਂ ਸੀ ਪੱਕਾ।
ਹੂੰ ਹੂੰ
ਪੜ੍ਹੇ ਪੜ੍ਹੇ ਲਿਖੇ ਆਪਣੇ ਉਦੋਂ ਪੜ੍ਹੇ ਵੱਜਦੇ ਸੀ ਬੰਦੇ।
ਹੂੰ ਇਹੀ ਮੈਨੂੰ ਲੱਗਦਾ ਪਹਿਲੀਆਂ ਚ ਆਪਣੇ ਤਿੰਨ ਚਾਰ ਘਰ ਬਾਹਰ ਗਏ ਹੋਣੇ ਨਾ।
ਦੇਖੇ ਮੜਾ।
ਸੌ ਸਾਲ ਤਾਂ ਪਰ ਬਾਹਰ ਗਿਆ ਨੂੰ ਹੋ ਗਿਆ, ਸੌ ਤੋਂ ਵੱਧ ਹੀ ਹੋ ਗਿਆ ਉਹ।
ਆਪਾਂ ਜਾਣਦੇ ਹੀ ਨਹੀਂ।
ਹਾਂਜੀ, ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ ਜੀ।
ਹਨੇਰੇ 'ਚ ਵੀ ਚੱਲੀ ਜਾਂਦਾ ਕੰਮ।
ਆਹ ਘੜਨ ਵਾਲੀਆਂ ਯਾਰ ਟਾਈਲਾਂ ਹੀ ਥੋੜ੍ਹੀਆਂ।
ਅੱਛਾ, ਟਾਈਲਾਂ ਥੱਲੇ ਵਾਲੀਆਂ ਫਰਸ਼ ਵਾਲੀਆਂ ਇਹ ਵਧੀਆ ਪਈਆਂ ਨਾ।
ਆਹ ਫਰਸ਼ ਵਾਲੀਆਂ, ਹਾਂ। ਹਾਂ, ਟਾਇਲ ਬਹੁਤ ਵਧੀਆ ਵਧੀਆ।
ਆਹ ਵੇਖ ਇੱਧਰ ਅੰਦਰ ਵੇਖ ਕਿੱਲੇ ਕਿੰਨੇ ਲੱਗਿਆ, ਲੋਹੇ ਦੇ ਵੀ ਲੱਕੜ ਦੇ ਵੀ।
ਅੰਦਰ ਕਿੱਲੇ ਲੱਗੇ ਆ, ਬਾਰ ਬਾਰ ਬੂਰ ਵੇਖ ਕਿਵੇਂ ਯਾਰ ਤੂੰ ਖੁੱਲੇ ਸੀਗੇ ਤੀਰੇ ਵੇਖ ਤੋਂ ਬਣੇ।
ਹੈਂ,
ਹੁਣ ਤੈਨੂੰ ਹੁਣ ਤੈਨੂੰ ਮਹਿਸੂਸ ਨਹੀਂ ਹੁੰਦਾ ਵੀ ਇੱਥੇ ਠੰਡਾ ਆ?
ਮਾੜੀ ਸਾਈਡ ਤੇ ਆਈ। ਮੈਂ ਪੂਰਾ ਆ ਗਰਮੀ ਦੇ ਵਿੱਚ ਹੁਣ ਤੀਰੀ ਛੱਤ ਆ ਇਹ, ਗਰਮੀ 'ਚ ਤਾਂ ਇੱਥੇ ਲੱਗਦੀ ਨਾ ਨਹੀਂ ਗਰਮੀ, ਠੰਡਾ ਰਹਿੰਦਾ ਉਹ।
ਹੈ? ਹਾਂ, ਇੱਥੇ ਤੂੰ ਲੱਗਦਾ ਤੈਨੂੰ ਠ- ਠੰਡਾ ਹੀ ਲੱਗਦਾ ਤੂੰ ਇੱਥੇ ਬ-
ਹਾਂ, ਆ ਇੱਧਰ ਵੇਖੀ ਕਿੱਲ ਕਿੰਨੇ ਲਾਏ ਨੇ। ਆ ਵੇਖ ਇੱਧਰ, ਦੇਖ ਇੱਧਰ,
ਹਾਂ, ਆ ਵੀ ਤੈਨੂੰ ਬਾਹਰ ਹੋ ਗਈ ਠੀਕ ਨਹੀਂ ਹੁਣ ਵੇਖ ਲੱਕੜ ਦੀ ਕਿਵੇਂ ਬਣਾਈ।
ਛੱਤ ਬਹੁਤ ਵਧੀਆ ਪਈ ਆ ਇਹ ਤਾਂ ਹਜੇ ਵੀ ਬਾਲੇ ਬੁੱਲੇ।
ਆ ਵੇਖ ਇੱਧਰ, ਆ ਚੀਜ਼ ਵੇਖ ਯਾਰ, ਉਹ ਟਾਈਮ ਆ ਜਾ ਆ ਲੈ ਲੈ
ਹੂੰ ਸਹੀ ਗੱਲ ਆ ਯਾਰ ਨਾ। ਅਸਲ ਨਾ ਜੇ ਤੇ ਦੋ ਲੱਖ ਰੁਪਿਆ ਤਿੰਨ ਲੱਖ ਰੁਪਿਆ ਲੱਗ ਜਾਂਦਾ ਘਰ ਤੇ, ਪਰ ਥੋੜਾ ਨੀਵਾਂ ਸੀ ਨਾ।
ਆ ਦਰਵਾਜ਼ੇ ਤੇ ਆ ਮਜ਼ਬੂਤੀ ਮਜ਼ਬੂਤੀ।
ਹੈ
ਇਹ ਮੇਰੇ ਦਿਲ ਦੀ ਗੱਲ ਕੀਤੀ ਕਿਤੇ।
ਮੰਨਦਾ ਗੱਲ ਤੂੰ, ਤਿੰਨ ਲੱਖ ਰੁਪਿਆ ਲੱਗ ਜਾਂਦਾ ਇੱਥੇ।
ਮੈਂ ਕਹਿੰਦਾ ਸਾਰੀਆਂ ਪਿੰਡ ਦੀਆਂ
ਹਾਂ
ਆ ਦੇਖ ਇੱਧਰ,
ਕੋਠੀਆਂ ਦੀ ਝੜ ਕੱਢ ਦੇਣੇ ਦਾ।
ਹਾਂ, ਧੰਨ ਧੰਨ ਹੋ ਜਾਣੀ ਸੀਗੀ, ਸਿਰਾ ਹੋ ਜਾਣਾ ਸੀਗਾ।
ਮੈਂ ਕਹਿੰਦਾ ਸਰਾਈ ਇੱਥੇ ਆਇਆ ਕਰਨਾ ਬਾਈ, ਕਿਰਾਇਆ ਦੱਸ ਕਿੰਨਾ, ਫੋਟੋ ਖਿੱਚਣੀ ਆ, ਵਿਆਹ ਸ਼ਾਦੀ ਚ ਆਹ ਚੀਜ਼ ਕਰਨੀ ਆ।
ਹਾਂ ਸਹੀ ਯਾਰ, ਉੱਤੋਂ ਬਹੁਤ ਵਧੀਆ ਪਿਆ ਨਾ ਸਾਰਾ ਸਿਸਟਮ।
ਆ ਵੇਖ ਤੂੰ ਨਾ ਇੱਧਰ, ਉਹਨਾਂ ਟਾਈਮਾਂ 'ਚ ਆਹ ਬਾਥਰੂਮ ਹੁੰਦਾ ਸੀ ਨਾਲ, ਇਹਦਾ ਬਾਅਦ ਚ ਭਰਿਆ, ਅੰਦਰ ਦੀ ਟਾਇਲ ਸੀ।
ਅੱਛਾ ਹਾਂ, ਅੰਦਰ ਦੀ ਅਟੈਚ ਬਾਥਰੂਮ ਯਾਰ ਉਹਨਾਂ ਟਾਈਮਾਂ 'ਚ ਵੇਖ ਲਾ ਯਾਰ, ਕਮਾਲ ਆ ਨਾ।
ਵੇਖ ਤੂੰ ਆਹ ਬਾਅਦ ਚ ਭਰਿਆ, ਵੇਖ ਤੂੰ ਐਂ ਬਣਾ ਕੇ ਅੰਦਰ ਦੀ।
ਕਰਨੇ ਹਾਂ, ਆਹ ਚੀਜ਼ ਹੁਣ ਹੈ ਹੀ ਨਹੀਂ।
ਉਹ ਟਾਈਮ ਅੱਜ ਤੋਂ ਸੌ ਸਾਲ ਪਹਿਲਾਂ ਗੱਲਾਂ।
ਇਹ ਕੀ ਚੀਜ਼ ਆ?
ਇਹ ਚੀਜ਼ ਹੈਗੀ ਆ ਐ ਲਾ ਕੇ ਇਹਦੇ ਵਿੱਚ ਪਾਉਣ ਦੇ, ਇਹ ਚੀਜ਼ ਮੈਂ ਹੈ ਹੀ ਨਹੀਂ ਹੁਣ।
ਆਹੋ ਆਹੋ, ਹਾਂ
ਪਹਿਲਾਂ ਅਗਲਾ
ਖਤਮ ਆ।
ਆਹ ਵੇਖ ਬਣੀ ਕਿਵੇਂ ਲੈ,
ਜੰਦਾ ਲਾਉਂਦਾ ਹੀ ਨਹੀਂ ਸੀ।
ਆਹੋ ਆਹੋ ਆਹੋ, ਇਹ ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਯਾਰ।
ਉਵੇਂ ਬਣਾਈ ਵੀ ਮਿਸਤਰੀ ਦੀ ਯਾਰ, ਤਾਂ ਚੀਜ਼ਾਂ ਵੇ ਲੈ ਲੈ ਉਵੇਂ ਘੜੀ ਆ।
ਆਹ ਗੁੱਲੀ ਘੜੀ ਵੀ ਆ ਨਾ ਇਹ,
ਹਾਂ, ਇਹ ਚੀਜ਼ ਅਗਲੇ ਨੇ ਅੰਦਰੋਂ
ਨਿਸ਼ਾਨੀਆਂ ਰੱਖ ਲਿਓ ਨਾਨਕੀ।
ਸੁੱਚਾ ਵੇਖ ਯਾਰ, ਆਹ ਪੁਰਾਣੇ ਟਾਈਮ ਦੀ ਵੇਖ, ਇੱਧਰ ਵੇਖ
ਅੰਦਰੋਂ ਪੈਣਾ ਪੈਣਾ।
ਆਹ ਸੁੱਚ, ਹਾਂ ਇਹ ਸੁੱਚ ਵੀ ਨਹੀਂ ਮਿਲਣੀ ਹੁਣ।
ਲੈ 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 ਵੇਖ ਤੂੰ।
ਮੈਂ ਉਦੋਂ ਵੇਖੀ ਇੱਕ ਦਿਨ ਅੱਗੇ ਵੀ ਆਇਆ ਸੀ ਤੇ ਆਹ ਸੁੱਚਾਂ ਹੁਣ ਯਾਰ ਦੱਸ।
ਹਾਂ, ਆਹ ਫਿਟਿੰਗ ਵੇਖ ਲੱਕੜ ਦੀ ਵਾਲੀ। ਇਹ ਤੋਂ ਬਾਅਦ ਪਲਾਸਟਿਕ ਦੀ ਚੱਲੀ, ਇਹ ਤੋਂ ਬਾਅਦ ਅੰਦਰ ਚੱਲ ਪਈ।
ਬਈ ਬੰਦੇ ਬਾਹਰ ਸੀ ਨਾ, ਬੰਦੇ ਬਾਹਰ ਸੀ ਉਦੋਂ, ਆਪਣੇ ਇੱਧਰ ਨਹੀਂ ਸੀ।
ਆਹ ਦੇਖ ਰੇਹੜੀ ਕਿਵੇਂ ਜਾਂਦੀ ਹੈ ਯਾਰ।
ਨਹੀਂ ਉਹ ਬੰਦੇ ਫਿਰ ਹੁਣ ਜਮਾਂ ਹੀ ਨਹੀਂ ਆਏ, ਕਿੰਨਾ ਟਾਈਮ ਹੋ ਗਿਆ ਘੱਟੋ ਘੱਟ ਮਲੇਸ਼ੀਆ 'ਚ, ਤੀਜੀ ਪੀੜ੍ਹੀ ਹੋਊ ਉਹਨਾਂ ਦੀ ਉਹਦੀ।
ਪਤਾ ਹੀ ਨਹੀਂ ਆਪਾਂ ਨੂੰ, ਪਤਾ ਹੀ ਨਹੀਂ। ਕੇਰਾਂ ਕਹਿੰਦੇ ਚਾਲੀ ਕੁ ਸਾਲ ਹੋ ਗਏ ਉਦੋਂ ਆਏ ਸੀ, ਇੱਕ ਦਿਨ, ਇੱਕ ਦਿਨ ਲਈ ਸਿਰਫ।
ਅੱਛਾ ਯਾਰ, ਇੱਕ ਦਿਨ ਵਾਸਤੇ ਹੀ।
ਹੂੰ, ਇੱਕ ਦਿਨ। ਉਦੋਂ ਆਪਣੇ ਆ ਗੁਰਦੁਆਰਾ ਸਾਹਿਬ ਨਹੀਂ ਹੁੰਦਾ ਇੱਥੇ, ਛੱਪੜ ਹੁੰਦਾ ਸੀਗਾ।
ਹੂੰ ਪਰ ਉਹ ਚਾਲੀ ਸਾਲ ਤਾਂ ਫਿਰ ਬਹੁਤ ਪੁਰਾਣੀ ਗੱਲ ਹੋ ਗਈ।
ਗਾਡਰ ਵੇਖ ਯਾਰ ਤੂੰ ਕਿੰਨੇ ਨਰੋਏ ਆ। ਹੁਣ ਦਾ ਗਾਡਰ ਵੇਖ ਲੈ ਤੇ ਇਹ ਗਾਡਰ ਵੇਖ ਲੈ, ਚੱਕ ਕੇ ਵੇਖ ਤੂੰ ਵਜਨ ਕਿੰਨਾ ਇਹਦਾ, ਚੱਕੀ ਦੇ ਨਹੀਂ ਹਿਲਦੇ ਨਹੀਂ।
ਦਸ ਦਸ ਫੁੱਟ ਹੈ ਨਾ
ਹੂੰ, ਆਹ ਬਾਥਰੂਮ ਹੁੰਦਾ ਸੀ। ਆਹ ਆਲੇ ਵੇਖ ਇੱਧਰ
ਆਲੇ ਦਾ ਸਿਰਾ ਹੀ ਆ ਮਿੱਤਰਾ।
ਵੇਖ ਤੂੰ।
ਆ ਵੇਖ ਕਿੱਲ ਮੋਟੇ ਮੋਟੇ ਹੈ ਨਾ।
ਹਾਂ,
ਇਹ ਘਰ ਬਹੁਤ ਸੋਹਣਾ ਬਣਿਆ ਸੀ ਯਾਰ ਆਹ।
ਆਹ ਡਿਜ਼ਾਈਨ ਡਿਜ਼ੂਨ ਡਿਜ਼ਾਈਨ ਡਿਜ਼ੂਨ ਵੇਖ ਕਿਵੇਂ ਦਿੱਤੀ ਉਹ ਟਾਈਮਾਂ 'ਚ ਮਿਸਤਰੀ ਨੇ। ਆਹ ਵੇਖ ਲੈ ਛੱਤ ਦੇ ਵਿੱਚ ਹੀ ਕਿਵੇਂ ਬਣਾਈਆਂ ਚੀਜ਼ਾਂ ਉਹ ਟਾਈਮਾਂ 'ਚ ਪੌੜੀਆਂ ਨੂੰ ਪਤਾ ਨਹੀਂ।
ਹਾਂ, ਸਰਾ। ਇਹ ਮਿਸਤਰੀ ਕਿਹੜਾ ਸੀਗਾ ਇਹ ਬੰਦਾ? ਮਿਸਤਰੀ ਕਿੱਥੋਂ ਦਾ ਸੀ? ਸਿੰਘ?
ਸਿੰਘਾਂ ਵਾਲੇ ਤੋਂ ਹਰੀ ਸਿੰਘ, ਹਰੀ ਮਿਸਤਰੀ ਐਟ ਉਦੋਂ ਕਹਿੰਦੇ ਵੀ ਲੱਖ ਇੱਟ ਲੱਗੀ ਸੀਗੀ ਉਹ ਟਾਈਮਾਂ 'ਚ, ਉਹ ਟਾਂਗਿਆਂ ਤੇ ਆਈ ਸੀਗੀ।
ਅੱਛਾ, ਹਰੀ ਸਿੰਘ। ਤੇ ਇੱਟ ਕਿੰਨੀ ਲੱਗੀ ਸੀਗੀ? ਠੀਕ ਆ। ਟਾਂਗਿਆਂ ਦੇ ਪੌੜੀਆਂ ਵੇ, ਪੌੜੀਆਂ ਦਾ ਵੀ ਡਿਜ਼ਾਈਨ ਪੂਰਾ ਵਧੀਆ।
ਹਾਂ ਹਾਂ
ਸਹੀ ਗੱਲ ਆ, ਪੂਰਾ ਖੁੱਲਾ ਨਾ, ਵੱਡਾ ਹਨਾ।
ਪੂਰਾ ਆਈ ਹੋਆ।
ਆਹੀ ਇਕੱਲੇ ਬੱਤੇ ਹੀ ਤੋਂ ਖਰਾਬ ਹੋਏ ਆ, ਇਹ ਵੀ ਥੋੜੀ ਦੇਖਭਾਲ ਨਹੀਂ ਹੋਈਗੀ।
ਹਾਂ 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 ਤੇ ਤਾਂ ਛੱਤ ਛੁੱਤ ਡਿੱਗ ਪਈ,
ਹਾਂ,
ਤਾਂ ਘਾਹ ਆਈ ਨਾ, ਸਫਾਈ ਨਹੀਂ ਹੋਈ, ਜਿਵੇਂ ਹੁਣ ਘਾਹ ਘੂ ਗਿਆ, ਜੇ ਇਹੀ ਸਫਾਈ ਹੁੰਦੀ ਪਾਣੀ ਨਿਕਲ ਜਾਂਦਾ।
ਬਸ ਯਾਰ, ਇਹ ਇਹਦਾ ਖਾਤਮਾ ਹੋ ਜਾਣਾ ਨਾ ਬਸ ਨਾ। ਸਾਂਭਣ ਵਾਲੀ ਚੀਜ਼ ਸੀ ਵੈਸੇ ਤਾਂ, ਇਹ ਸਮਝ ਆਉਂਦੀ ਤਾਂ, ਪਰ ਨਹੀਂ ਹੁਣ ਜਦੋਂ ਆਏ ਨਹੀਂ ਬੰਦੇ ਉਹ। ਉਹ ਚਾਲੀ ਸਾਲ ਪਹਿਲਾਂ ਆਏ ਸੀ ਕਿਤੇ ਮਾੜਾ ਮੋਟਾ ਹੈ।
ਹੁਣ ਉਹੀ ਬੰਦੇ ਫੇਰ ਬਣਾ ਰਹੇ ਆ।
ਅੱਛਾ,
ਹਾਂ, ਉਹੀ ਬਣਾ ਰਹੇ ਰਲ ਮਿਲ।
ਹੁਣ ਫਿਰ ਨਵਾਂ ਇੱਥੇ ਕਿਵੇਂ ਢਾਹ ਕੇ ਕੋਠੀ ਪਾ ਦੇਣੀ ਆ?
ਹਾਂ, ਨਵਾਂ ਰਲ ਮਿਲ ਕੇ ਉਹਨਾਂ ਨੇ ਫੇਰ ਬਣਾਉਣਾ ਇੱਥੇ।
ਹੈਂ,
ਇਹ ਦਿਖਾਇਆ ਸੀ ਮਿਸਤਰੀ ਮੂਸਤਰੀ ਨੂੰ, ਨਹੀਂ ਲੋਟ ਆਉਂਦਾ।
ਕੋਠੀ ਪਾਉਣੀ ਕਹਿੰਦੇ ਢਾਹ ਕੇ। ਹਾਂ, ਉਹ ਨੀਵਾਂ ਸੀ ਨਾ ਫਿਰ, ਨੀਵਾਂ ਹੋ ਗਿਆ ਸੀ
ਹੂੰ ਹੂੰ ਹਾਂ, ਕੰਧਾਂ ਕੁੰਧਾਂ ਪਾੜ ਗਈਆਂ ਨਾ ਹੁਣ, ਫੇਰ ਉਹ ਗੱਲ ਆ ਵੀ ਐਵੇਂ ਪੈਸਾ ਲਾਇਆ ਵੀ ਬੇਅਰਥੀ ਪੈਸਾ ਵੀ ਬਹੁਤ ਐ ਨਹੀਂ ਕਹੀਏ, ਪੈਸਾ ਮਾੜੇ ਤੇ ਬਹੁਤ ਲੱਗ ਮਹਿੰਗਾਈ ਆ, ਰੁਪਈਆ ਦਸ ਲੱਖ ਵੀ ਲੱਗ ਜਾਣਾ ਸੀ।
ਯਾਨੀ। ਬਾਕੀ ਆ ਚੱਕਣਾ ਚੁੱਕਣਾ ਫਿਰ ਔਖਾ ਹੋ ਕੰਮ ਨਾ।
ਪਰ ਦਸ ਲੱਖ ਰੁਪਈਆ ਲੱਗ ਜਿਵੇਂ ਉਹ ਕਹਿੰਦਾ ਕੰਧਾਂ ਕੁੰਧਾਂ ਫੇਰ ਪਾਟੀਆਂ ਪੂਟੀਆਂ, ਜਿਵੇਂ ਆਹ ਪਾਟੀ ਜਾਂਦੀਆਂ ਸੀ ਹੁਣ, ਜਾਂ ਹੁਣ ਕੁਝ ਵੀ ਆ, ਇਕੱਲੀਆਂ ਛੱਤਾਂ ਬਦਲ ਸਕਦੇ ਸੀ ਆਪਾਂ ਤਾਂ, ਛੱਤਾਂ ਹੀ ਲੈਂਟਰ ਪਾ ਸਕਦੇ ਸੀ, ਪਰ ਉਹ ਕੰਧਾਂ ਕੰਧਾਂ ਕੁੰਧਾਂ ਫਿਰ ਜਾਂ ਬੀਮ ਭਰਾਉਣੇ ਉਨੀ ਟੁੱਟ ਭੱਜ ਫੇਰ ਆ।
ਹੂੰ ਹੂੰ ਆਹ ਦਲਾਨ ਵੀ ਨੀਵਾਂ ਹੋ ਗਿਆ, ਦਰਵਾਜ਼ਾ ਵੀ ਨਾ।
ਜਾਣੀ ਚਲੋ ਵਧੀਆ ਬਣ ਜੂਗਾ।
ਹਾਂ
ਉਹ ਜਿਹਾ ਬਣਾ ਲੈਣਗੇ ਥੋੜਾ ਜਿਹਾ।
ਹਾਂ, ਨਹੀਂ ਬਣਾਉਣੀ ਤਾਂ ਹੈ
ਆਹ ਬਾਅਦ ਚੋਂ ਬਣਿਆ ਲੱਗਦਾ ਚੌਂਤਾ ਨਾ, ਇਹ ਬਾਅਦ ਚੋਂ ਬਣਿਆ ਹੋਊਗਾ।
ਉਹਦਾ ਫਿਰ ਬਾਅਦ ਬੂਝ ਜਿਵੇਂ ਕੋਈ ਬਣੀ ਜਾਂਦੇ ਆ, ਪਰ ਉਹਨਾਂ ਟਾਈਮਾਂ 'ਚ ਆ ਵੇਖ ਤੂੰ ਕਿਵੇਂ ਹੁੰਦਾ ਸੀਗਾ ਡਿਜ਼ਾਈਨ।
ਹਾਂ, ਲੱਕੜ ਨੂੰ ਸਿਉਂਕ ਲੱਗੀ ਤਾਂ ਹੈਗੀ, ਪਰ ਜਮਾਂ ਸਿਉਂਕ ਸਹੀ ਪਈਆਂ, ਚੰਗਾਠਾਂ ਨੂੰ ਲੱਗੀ ਹੈ ਨਾ।
ਨਹੀਂ ਜੋੜ ਉਹਨੂੰ ਚੰਗਾਠਾਂ ਨੂੰ ਲੱਗੀ ਆ, ਚੰਗਾਠਾਂ ਨੂੰ ਲੱਗੀ ਆ, ਜੋੜੀਆਂ ਨੂੰ ਨਹੀਂ ਲੱਗੀ। ਆ ਵੇ ਆ ਚੰਗਾਠ ਆ, ਇਹਨੂੰ ਨਹੀਂ ਲੱਗੀ ਗੀ, ਇਹ ਠੋਸ ਪਈ ਲੱਕੜ।
ਹੂੰ ਹਾਂ, ਸਹੀ ਗੱਲ, ਸਹੀ ਗੱਲ। ਨਹੀਂ, ਬੱਤੇ ਬਹੁਤ ਵਧੀਆ ਪਏ ਤਾਂ ਵਾਲੇ, ਛੱਤ ਵਾਲੇ ਬੱਤੇ ਵੀ ਪੂਰੇ ਚੰਗੇ ਪਏ।
ਬੰਦ ਕਰਤੀ ਕਿ ਨਹੀਂ? ਰੋਕੀ ਵੀ ਆ ਹਨਾ।